ਸੰਜੀਵ ਅਰੋੜਾ ਮਾਨ ਕੈਬਨਿਟ ਵਿੱਚ ਐਂਟਰੀ ਮਾਰਦਿਆਂ ਹੀ ਪੂਰੇ ਪਾਵਰਫੁਲ ਹੋ ਗਏ ਨੇ। ਸੰਜੀਵ ਅਰੋੜਾ ਨੂੰ ਕੈਬਨਿਟ ਵਿੱਚ ਪੰਜਵਾਂ ਸਥਾਨ ਦਿੱਤਾ ਗਿਆ ਔਰ ਇਸ ਤਰ੍ਹਾਂ 11 ਸੀਨੀਅਰ ਮੰਤਰੀਆਂ ਦੇ ਉੱਪਰ ਸੰਜੀਵ ਅਰੋੜਾ ਨੂੰ ਕੈਬਨਿਟ ਵਿੱਚ ਰੱਖਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੈਬਨਿਟ ਮੰਤਰੀਆਂ ਦੀ ਬਣਾਈ ਨਵੀਂ ਸੀਨੀਅਰਟੀ ਵਿੱਚ ਸੰਜੀਵ ਅਰੋੜਾ ਛਾਏ ਪਏ ਨੇ। ਸੰਜੀਵ ਅਰੋੜਾ ਨੂੰ ਇਸ ਸੂਚੀ ਵਿੱਚ ਪੰਜਵਾਂ ਨੰਬਰ ਦਿੱਤਾ। ਦਰਅਸਲ ਪਹਿਲੋਂ ਇਸ ਨੰਬਰ ਤੇ ਜਿਹੜੇ ਕੈਬਨਿਟ ਚੋਂ ਕੱਢੇ ਨੇ ਮੰਤਰੀ ਕੁਲਦੀਪ ਧਾਲੀਵਾਲ ਹੁੰਦੇ ਸਨ, ਪਰ ਸਵਾਲ ਇਹ ਪੈਦਾ ਹੁੰਦਾ ਵੀ ਸੰਜੀਵ ਅਰੋੜਾ ਨੂੰ ਸੀਨੀਅਰਟੀ ਵਿੱਚ, ਕੈਬਨਿਟ ਦੀ ਸੀਨੀਅਰਟੀ ਵਿੱਚ ਪੰਜਵਾਂ ਨੰਬਰ ਦੇਣ ਨਾਲ ਉਹ 11 ਸੀਨੀਅਰ ਮੰਤਰੀ ਜਿਹੜੇ ਨੇ ਉਹਨਾਂ ਤੋਂ ਥੱਲੇ ਆ ਗਏ ਨੇ। ਦਰਅਸਲ ਸੰਜੀਵ ਅਰੋੜਾ ਨੂੰ ਪੰਜਵਾਂ ਨੰਬਰ ਦਿੱਤਾ ਗਿਆ ਔਰ ਛੇਵੇਂ ਨੰਬਰ ਤੇ ਡਾਕਟਰ ਬਲਬੀਰ ਸਿੰਘ, ਸੱਤਵੇਂ ਨੰਬਰ ਤੇ ਲਾਲ ਸਿੰਘ ਕਟਾਰੂਚੱਕ, ਅੱਠਵੇਂ ਨੰਬਰ ਤੇ ਲਾਲਜੀਤ ਸਿੰਘ ਭੁੱਲਰ, ਨੌਵੇਂ ਨੰਬਰ ਤੇ ਹਰਜੋਤ ਸਿੰਘ ਬੈਂਸ ਤੇ 10ਵੇਂ ਨੰਬਰ ਤੇ ਹਰਭਜਨ ਸਿੰਘ ਈਟੀਓ, 11ਵੇਂ ਨੰਬਰ ਤੇ ਗੁਰਮੀਤ ਸਿੰਘ ਖੁੱਡੀਆਂ ਤੇ 12ਵੇਂ ਨੰਬਰ ਤੇ ਡਾਕਟਰ ਰਵਜੋਤ ਸਿੰਘ, 13ਵੇਂ ਨੰਬਰ ਤੇ ਬਰਿੰਦਰ ਕੁਮਾਰ ਗੋਇਲ ਤੇ 14ਵੇਂ ਨੰਬਰ ਤੇ ਹਰਦੀਪ ਸਿੰਘ ਮੁੰਡੀਆਂ ਨੂੰ ਸਥਾਨ ਮਿਲਿਆ ਔਰ 15ਵੇਂ ਨੰਬਰ ਤੇ ਤਰਨਪ੍ਰੀਤ ਸਿੰਘ ਸੌਂਦ ਤੇ ਅਖੀਰ 'ਚ 16ਵੇਂ ਨੰਬਰ ਤੇ ਮਹਿੰਦਰ ਭਗਤ ਨੂੰ ਸਥਾਨ ਮਿਲਿਆ। ਇਹ ਦੱਸਣਯੋਗ ਹੈ ਵੀ ਜਦੋਂ ਜਲੰਧਰ ਜਿਮਨੀ ਚੋਣ ਮਹਿੰਦਰ ਭਗਤ ਜਿੱਤੇ ਸੀ ਤੇ ਉਹਨਾਂ ਨੂੰ ਕੈਬਨਿਟ ਵਿੱਚ ਸ਼ਾਮਲ ਕੀਤਾ ਸੀ ਔਰ ਉਹਨਾਂ ਨੂੰ ਕੈਬਨਿਟ ਵਿੱਚ ਸੀਨੀਅਰਟੀ ਤੇ ਸਭ ਤੋਂ ਹੇਠਾਂ 16ਵਾਂ ਨੰਬਰ ਮਿਲਿਆ ਸੀ, ਪਰ ਹੁਣ ਸੰਜੀਵ ਅਰੋੜਾ ਕੈਬਨਿਟ ਐਂਟਰੀ ਮਾਰਦਿਆਂ ਹੀ ਪੰਜਵੇਂ ਨੰਬਰ ਤੇ ਆ ਗਏ ਨੇ। ਜੇ ਪੂਰੀ ਕੈਬਨਿਟ ਮੰਤਰੀਆਂ ਦੀ ਸੀਨੀਅਰਟੀ ਦੀ ਗੱਲ ਕਰੀਏ ਤੇ ਕੁਦਰਤੀ ਪਹਿਲੇ ਨੰਬਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਦੂਸਰੇ ਨੰਬਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਤੀਸਰੇ ਨੰਬਰ ਤੇ ਅਮਨ ਅਰੋੜਾ ਤੇ ਚੌਥੇ ਨੰਬਰ ਤੇ ਡਾਕਟਰ ਬਲਜੀਤ ਕੌਰ ਨੇ ਔਰ ਬਲਜੀਤ ਕੌਰ ਤੋਂ ਬਾਅਦ ਪੰਜਵੇਂ ਨੰਬਰ ਤੇ ਹੁਣ ਸੰਜੀਵ ਅਰੋੜਾ ਨੇ। ਔਰ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਵੇਗੀ ਤੇ ਹੁਣ ਸੰਜੀਵ ਅਰੋੜਾ ਪੰਜਵੀਂ ਕੁਰਸੀ ਤੇ ਬੈਠਣਗੇ। ਔਰ ਇਸ ਦੇ ਨਾਲ ਹੀ ਪੰਜਾਬ ਕੈਬਨਿਟ ਵਿੱਚ ਹੁਣ ਮੰਤਰੀ ਜਿਹੜੇ ਨੇ, ਉਹਨਾਂ ਦੇ ਜਿਹੜੇ ਵਿਭਾਗ ਨੇ, ਉਹਨਾਂ ਵਿੱਚ ਵੀ ਥੋੜ੍ਹਾ ਬਹੁਤਾ ਅੰਤਰ ਜਿਹੜਾ ਆਇਆ। ਉਹਦੇ ਮੁਤਾਬਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੁਣ 9 ਵਿਭਾਗ ਨੇ, ਜਿਨ੍ਹਾਂ ਵਿੱਚ general administration, home, personnel, vigilance, ਸਹਿਕਾਰਤਾ, legal, civil aviation, science technology, ਇਸੇ ਤਰ੍ਹਾਂ ਸਪੋਰਟਸ ਐਂਡ ਯੂਥ ਸਰਵਿਸ। ਦੂਸਰੇ ਨੰਬਰ ਤੇ ਹਰਪਾਲ ਸਿੰਘ ਚੀਮਾ ਕੋਲ ਹੁਣ 4 ਵਿਭਾਗ ਹੋਣਗੇ, ਵਿੱਤ, ਪਲੈਨਿੰਗ, ਪ੍ਰੋਗਰਾਮ ਇੰਪਲੀਮੈਂਟੇਸ਼ਨ ਤੇ ਐਕਸਾਈਜ਼ ਐਂਡ ਟੈਕਸੇਸ਼ਨ। ਇਸੇ ਤਰ੍ਹਾਂ ਅਮਨ ਅਰੋੜਾ ਹੁਣਾਂ ਕੋਲ 4 ਵਿਭਾਗ ਰਹਿਣਗੇ, ਜਿਹਦੇ ਵਿੱਚ ਪ੍ਰਸ਼ਾਸਕੀ ਸੁਧਾਰ, ਸ਼ਿਕਾਇਤ ਨਿਵਾਰਨ, ਇਸੇ ਤਰ੍ਹਾਂ ਇੰਪਲਾਇਮੈਂਟ ਜਨਰੇਸ਼ਨ, ਟ੍ਰੇਨਿੰਗ ਔਰ ਸੂਰਜ ਊਰਜਾ ਵਰਗੇ ਵਿਭਾਗ ਇਹਨਾਂ ਕੋਲ ਹੋਣਗੇ। ਚੌਥੇ ਨੰਬਰ ਤੇ ਡਾਕਟਰ ਬਲਜੀਤ ਕੌਰ ਕੋਲ ਸੋਸ਼ਲ ਜਸਟਿਸ, ਸੋਸ਼ਲ ਸਿਕਿਉਰਿਟੀ ਵਿਭਾਗ ਹੋਣਗੇ ਔਰ ਪੰਜਵੇਂ ਨੰਬਰ ਤੇ ਹੁਣ ਸੰਜੀਵ ਅਰੋੜਾ ਕੋਲ NRI ਤੇ ਉਦਯੋਗ ਵਿਭਾਗ ਜਿਹੜੇ ਹੋਣਗੇ। ਡਾਕਟਰ ਬਲਬੀਰ ਸਿੰਘ ਕੋਲ health and family welfare, medical education ਤੇ ਇਲੈਕਸ਼ਨ, 3 ਵਿਭਾਗ ਹੋਣਗੇ। ਲਾਲ ਚੰਦ ਕਟਾਰੂਚੱਕ ਕੋਲ ਫੂਡ, ਸਿਵਲ ਸਪਲਾਈ, ਇਸੇ ਤਰ੍ਹਾਂ ਫੋਰੈਸਟ ਤੇ ਵਾਈਲਡ ਲਾਈਫ ਵਿਭਾਗ ਹੋਣਗੇ। ਲਾਲਜੀਤ ਸਿੰਘ ਭੁੱਲਰ ਕੋਲ 2 ਵਿਭਾਗ, ਟਰਾਂਸਪੋਰਟ ਤੇ ਜੇਲ੍ਹਾਂ, ਤੇ ਹਰਜੋਤ ਸਿੰਘ ਬੈਂਸ ਕੋਲ 4 ਵਿਭਾਗ, technical education, school education, higher education ਤੇ information and public relation department ਹੋਣਗੇ। ਹਰਭਜਨ ਸਿੰਘ ETO ਕੋਲ 2 ਅਹਿਮ ਵਿਭਾਗ ਹੋਣਗੇ, ਪਬਲਿਕ ਵਰਕਸ B&R ਤੇ ਪਾਵਰ। ਤੇ ਇਸੇ ਤਰ੍ਹਾਂ ਗੁਰਮੀਤ ਸਿੰਘ ਖੁੱਡੀਆਂ ਕੋਲ 3 ਵਿਭਾਗ ਹੋਣਗੇ, ਜਿਹਦੇ ਵਿੱਚ ਖੇਤੀਬਾੜੀ, ਐਨੀਮਲ ਹਸਬੈਂਡਰੀ ਤੇ ਇਸ ਤੋਂ ਇਲਾਵਾ ਫੂਡ ਪ੍ਰੋਸੈਸਿੰਗ ਵਿਭਾਗ। ਡਾਕਟਰ ਰਵਜੋਤ ਸਿੰਘ ਕੋਲ 2 ਵਿਭਾਗ ਹੋਣਗੇ, ਲੋਕਲ ਗਵਰਨਮੈਂਟ ਤੇ ਪਾਰਲੀਮੈਂਟਰੀ ਅਫੇਅਰ। ਇਸੇ ਤਰ੍ਹਾਂ ਬਰਿੰਦਰ ਕੁਮਾਰ ਗੋਇਲ ਕੋਲ ਮਾਈਨਿੰਗ, ਵਾਟਰ ਰਿਸੋਰਸਸ ਤੇ conservation of land and water ਵਿਭਾਗ ਹੋਣਗੇ। ਹਰਦੀਪ ਸਿੰਘ ਮੁੰਡੀਆਂ ਕੋਲ ਮਾਲ ਵਿਭਾਗ, water supply, housing and urban development, 3 ਵਿਭਾਗ ਹੋਣਗੇ। ਤਰਨਪ੍ਰੀਤ ਸਿੰਘ ਸੋਂਧ ਕੋਲ ਹੁਣ 6 ਦੀ ਥਾਂ 5 ਵਿਭਾਗ ਹੋਣਗੇ, ਜਿਹਦੇ ਵਿੱਚ tourism and culture, investment promotion, labour, hospitality, rural development. ਔਰ ਅਖੀਰ 'ਚ ਮਹਿੰਦਰ ਭਗਤ, ਇਹਨਾਂ ਕੋਲ 3 ਵਿਭਾਗ ਹੋਣਗੇ, defence service welfare, freedom fighter ਤੇ ਹਾਰਟੀਕਲਚਰ।